ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਪੈਂਦੇ ਪਿੰਡ ਸਲੇਮਪੁਰ ਵਿਖੇ ਪਿੰਡ ਦੀ panchayat ਨੂੰ ਪੁਰਾਣਾ record ਨਾ ਮਿਲਣ ਕਾਰਨ ਪਿੰਡ ਦੀ panchayat ਤੇ ਪਿੰਡ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਪਿੰਡ ਦੇ ਮੌਜੂਦਾ ਸਰਪੰਚ ਮੇਜਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ panchayat ਦੇ ਇਲੈਕਸ਼ਨ ਜਿੱਤੇ ਨੂੰ ਅੱਠ ਮਹੀਨੇ ਦੇ ਕਰੀਬ ਸਮਾਂ ਹੋ ਗਿਆ ਹੈ, ਪਰ ਉਹਨਾਂ ਨੂੰ ਪੁਰਾਣਾ record ਨਹੀਂ ਦਿੱਤਾ ਜਾ ਰਿਹਾ। ਸਗੋਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਪਿੰਡ ਦੇ ਅਧੂਰੇ ਪਏ ਕਾਰਜ ਸ਼ੁਰੂ ਕਰ ਦਿੱਤੇ ਜਾਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਮੇਜਰ ਸਿੰਘ ਜੀ, ਪਿੰਡ salempur ਜੀ।
ਕਿਹੜਾ ਪਿੰਡ ਹੈ? ਕੀ ਸਮੱਸਿਆ ਹੈ ਤੁਹਾਨੂੰ ਚਾਰਜ ਦੀ?
ਸਮੱਸਿਆ ਸਰ ਜੀ ਇਹ ਆ ਜੀ, ਪਿਛਲੇ ਅੱਠ ਮਹੀਨੇ ਹੋ ਗਏ ਮੈਨੂੰ ਸਰਪੰਚ ਬਣੇ ਨੂੰ ਤੇ ਮਤਲਬ record ਨਹੀਂ ਦੇ ਰਹੇ।
ਕਿਉਂ ਨਹੀਂ ਦੇ ਰਹੇ?
record ਚਾਰਜ ਕਹਿੰਦੇ ਲੈ ਲਓ, ਕੰਮ ਤੁਸੀਂ ਸ਼ੁਰੂ ਕਰ ਲਓ ਤੇ record ਨਹੀਂ ਮਤਲਬ।
ਕਿਉਂ ਨਹੀਂ ਦੇ ਰਹੇ record?
Record ਭਾਜੀ ਸਵਾ ਕਰੋੜ ਰੁਪਈਆ ਸੀਗਾ ਪੈਸਾ ਅਕਾਊਂਟ ਦੇ ਵਿੱਚ, ਹੁਣ ਬਸ ਐਵੇਂ ਨਾ ਮਾਤਰਾ ਹੀ ਆ। ਤੇ ਉਹ ਜਿਹੜੇ ਪਿਛਲੇ ਕੰਮ ਹੋਏ ਆ ਤੇ ਉਹਦਾ record ਨਹੀਂ ਦਿੰਦੇ ਵੀ ਕੰਮ ਕਿੱਦਾਂ ਹੋਇਆ ਕਿੱਦਾਂ ਨਹੀਂ। ਜਿਹੜਾ ਨਵਾਂ ਕੰਮ ਸ਼ੁਰੂ ਕਰਨਾ ਉਹਦੇ ਲਈ ਮਨਜ਼ੂਰੀ ਲੈਣੀ ਪੈਂਦੀ ਆ ਸੜਕਾਂ ਦੀ ਜਾਂ ਕਿੱਦਾਂ ਵੀ, ਉਹ ਸੜਕਾਂ ਜਿਹੜੀਆਂ ਵੀ ਬਾਰਾਂ ਤੋਂ ਤੇਰਾਂ ਸਾਲ ਪੁਰਾਣੀਆਂ ਪੱਟ ਸਕਦੇ ਆ।
ਉਹਦੇ 'ਚ ਇੱਕ ਟੈਕਨੀਕਲ ਪੁਆਇੰਟ ਆ ਭਈ ਜੇ ਕੰਮ ਇੰਨੇ ਚਿਰ ਬਾਅਦ ਉਸ ਚੀਜ਼ ਨੂੰ ਦੁਬਾਰਾ ਕੀਤਾ ਜਾਂਦਾ, ਉਹ ਕੀ ਆ?
ਉਹ ਸਰ ਵੀ ਜਿੱਦਾਂ ਬਾਰਾਂ ਤੋਂ ਤੇਰਾਂ ਸਾਲ ਤੋਂ ਬ- ਜਿਹੜੀ ਪੁਰਾਣੀ ਸੜਕ ਬਲੋਕਾਂ ਦੀ ਸੀ ਉਹ ਪੱਟ ਸਕਦੇ ਆ ਤੇ Record ਦੀ ਜ਼ਰੂਰਤ ਆ ਵੀ ਹੁਣ ਮੈਂ ਮਤੇ ਪਾ ਕੇ ਸਾਰੇ ਦਿੱਤੇ ਹੋਏ ਆ, ਸੜਕਾਂ ਪੱਟਣੀਆਂ ਕਰਨੀਆਂ, ਉਹਦੀ ਬੀਡੀਓ ਸਾਹਿਬ ਮਨਜ਼ੂਰੀ ਨਹੀਂ ਦਿੰਦੇ।
ਉਹਦੇ ਕਰਕੇ ਤੁਹਾਨੂੰ record ਦੀ ਜ਼ਰੂਰਤ ਹੈ। ਤੁਹਾਡਾ ਕਿੰਨਾ ਕੁ ਕੰਮ ਰੁਕਿਆ ਪਿੰਡ 'ਚ?
ਕੰਮ ਤਕਰੀਬਨ ਸਰ ਅੱਸੀ ਪਰਸੈਂਟ ਕੰਮ ਤਾਂ ਹੋਣੇ ਵਾਲਾ ਹੀ ਹੈ, ਹੋਣੇ ਵਾਲਾ ਹੀ ਹੈ।
ਹੋਣੇ ਵਾਲਾ ਆ। ਤੁਸੀਂ ਕਿੱਥੇ ਕਿੱਥੇ ਜਾ ਆਏ ਹੋ?
ਮੈਂ ਏਡੀਸੀ ਦਫ਼ਤਰ ਵੀ ਜਾਇਆ ਜੀ, ਬੀਡੀਓ ਦਫ਼ਤਰ ਵੀ ਜਾਇਆ, ਐਮਪੀ ਸਾਹਿਬ ਤੋਂ ਵੀ, ਐਮਐਲਏ ਸਾਹਿਬ ਤੋਂ ਵੀ, ਡੀਡੀਪੀਓ ਸਾਹਿਬ ਤੋਂ ਵੀ ਜਾਇਆ ਜੀ।
ਕੋਈ ਨਹੀਂ ਪੁੱਛਦਾ।
ਬਸ ਜੀ ਤੋਰ ਦਿੰਦੇ ਆ, ਕਾ- ਪਰਸੋਂ ਦੋ ਚਾਰ ਪੰਜ ਦੋ ਚਾਰ ਪੰਜ ਕਰਦੇ ਅੱਠ ਮਹੀਨੇ ਲੰਘ ਗਏ ਆ ਜੀ। ਜੇ ਹਿਸਾਬ ਨਾਲ ਸਰ ਚੱਲ ਰਿਹਾ, ਮੈਨੂੰ ਲੱਗਦਾ ਨਹੀਂ ਵੀ ਪੰਜ ਸਾਲ ਪੂਰੇ ਇੱਦਾਂ ਹੋ ਜਾਣੇ, ਸਾਲ ਦਾ ਪੂਰਾ ਹੋ ਚੱਲਾ।
ਕਿੰਨਾ ਕੁ record ਮਿਲਿਆ ਤੁਹਾਨੂੰ?
Record ਉਹੀ ਵੀ ਲਾ ਲਓ ਵੀ ਨਾ ਮਾਤਰ ਹੀ ਲਾ ਲਓ ਤੁਸੀਂ, ਤਿੰਨ ਕੁ ਸਾਲ ਦਾ record ਮਿਲਿਆ ਪਿਛਲੀ panchayat ਦੌਰਾਨ ਦਾ, ਤੇ ਹਜੇ ਜਾਣੀ ਤਿੰਨ ਟਰਨਾਂ ਦਾ record ਚਾਹੀਦਾ ਕੰਮ ਸ਼ੁਰੂ ਕਰਨੇ ਨੂੰ।
ਕੀ ਮੰਗ ਕੀ ਕਰਦੇ?
ਮੰਗ ਸਰ ਇਹੀ ਆ ਵੀ ਸਾਲ ਲੰਘ ਗਿਆ, ਵੀ ਜਲਦੀ ਤੋਂ ਜਲਦੀ record ਦੇ ਦੇ, ਜੋ ਪਿੰਡ ਦੇ ਵਿਕਾਸ ਦੇ ਕੰਮ ਆ ਜਲਦ ਤੋਂ ਜਲਦ ਕੀਤੇ ਜਾਣ, ਤੇ ਨਹੀਂ ਤਾਂ record ਤੋਂ ਬਿਨਾਂ ਤਾਂ ਕੰਮ ਨਹੀਂ ਹੋਣੇ ਸਰ। ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।